ਡੇਢ ਘੰਟੇ ਤੋਂ ਸੜਕ ਵਿਚਾਲੇ ਪਏ ਇਸ ਬੈਗ ਨੇ ਉਡਾਏ ਸਭ ਦੇ ਹੋਸ਼। ਮੌਕੇ ਤੇ ਮੌਜੂਦ ਪੁਲਿਸ ਨੇ ਬੁਲਾਏ ਬੰਬ ਸਕੁਐਡ ਦੇ ਬੰਦੇ। ਪੂਰੇ ਇਲਾਕੇ ਦੇ ਵਿੱਚ ਇਸ ਖਬਰ ਦੇ ਨਾਲ ਫੈਲੀ ਦਹਿਸ਼ਤ। ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉਸ ਵਕਤ ਹੜਕੰਪ ਮਚ ਗਿਆ ਜਦੋਂ ਇੱਕ ਨਿੱਜੀ ਸਕੂਲ ਦੇ ਬਾਹਰ ਡੇਢ ਘੰਟੇ ਤੋਂ ਪਿਆ ਇੱਕ ਲਵਾਰਿਸ ਬੈਗ ਮਿਲਿਆ। ਪੁਲਿਸ ਨੇ ਤੁਰੰਤ ਹਰਕਤ ਦੇ ਵਿੱਚ ਆਉਂਦੇ ਡੌਗ ਸਕੁਐਡ ਦੀਆਂ ਟੀਮਾਂ, ਬੰਬ ਰੋਧਕ ਦਸਤੇ ਅਤੇ ਹੋਰ ਅਧਿਕਾਰੀਆਂ ਨੂੰ ਬੁਲਾਇਆ ਅਤੇ ਇਸ ਬੈਗ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਪੁਲਿਸ ਕਾਫੀ ਮੁਸ਼ਤੈਦ ਨਜ਼ਰ ਆਈ। ਹਾਲਾਂਕਿ ਡੀਐਸਪੀ ਸਿਟੀ ਸੁਖਪਾਲ ਸਿੰਘ ਨੇ ਇਸ ਬਾਬਤ ਜਾਣਕਾਰੀ ਦਿੰਦੇ ਕਿਹਾ ਕਿ ਜੇਕਰ ਹੋਰ ਵੀ ਕਿਸੇ ਨੂੰ ਕੋਈ ਲਾਵਾਰਿਸ ਚੀਜ਼ ਮਿਲਦੀ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਜਾਣਕਾਰੀ ਦੇਵੇ। ਹਾਲਾਂਕਿ ਪੁਲਿਸ ਨੇ ਇਹ ਵੀ ਕਿਹਾ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਇਸ ਵਿੱਚ ਫਿਲਹਾਲ ਕੱਪੜੇ ਨੇ। ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਬੈਗ ਆਖਿਰਕਾਰ ਕਿਸ ਦਾ ਸੀ।
ਜੀ, ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਬਾਈ ਤਰੀਕ ਨੂੰ ਸ਼੍ਰੀ ਰਾਮ ਮੰਦਿਰ ਦੀ ਪ੍- ਪ੍ਰਾਣ ਪ੍ਰਤਿਸ਼ਠਾ ਅਸੀਂ ਸਾਡਾ ਐਨਜੀਓ ਕਾਰਜਕ੍ਰਮ ਕਰਕੇ ਆ ਰਹੀ ਸੀ। ਇਸ ਤੋਂ ਬਾਅਦ ਅਸੀਂ ਆਪਣੇ ਆਪਣੇ ਘਰਾਂ 'ਚ ਵਾਪਸ ਜਾ ਰਹੇ ਸੀ ਤੇ ਵਿਸ਼ਾਲ ਜੀ ਸਾਡੇ ਕਲੱਬ ਦੇ ਮੈਂਬਰ ਨੇ, ਉਹਨਾਂ ਨੇ ਦੇਖਿਆ ਕਿ ਲਵਾਰਿਸ ਬੈਗ ਪਿਆ ਹੋਇਆ। ਉਹਨਾਂ ਨੇ ਇਨਫੋਰਮੇਸ਼ਨ ਦਿੱਤੀ, ਗੌਰਵ ਜੀ ਨੂੰ ਦਿੱਤੀ, ਗੌਰਵ ਜੀ ਨੇ ਮੈਨੂੰ ਦਿੱਤੀ, ਆਪਣਾ ਨਵੀਨ ਜੀ ਨੂੰ ਦਿੱਤੀ। ਇਸ ਤੋਂ ਬਾਅਦ ਅਸੀਂ ਐਸਐਸਪੀ ਗੁਰਦਾਸਪੁਰ, ਪੀਸੀਆਰ ਦੇ ਇੰਚਾਰਜ ਨੂੰ ਇਨਫੋਰਮੇਸ਼ਨ ਦਿੱਤੀ, ਇੱਥੇ ਬੈਗ ਪਿਆ ਖਾਲੀ। ਮਤਲਬ ਕਿ ਇਹ ਅਸੀਂ ਤਾਂ ਇਨਫੋਰਮੇਸ਼ਨ ਦਿੱਤੀ, ਕਾ- ਡੇਢ ਘੰਟਾ ਹੋ ਗਿਆ ਸੀ ਬੈਗ ਨੂੰ ਪਏ ਨੂੰ, ਇਹਦਾ ਕੋਈ ਵੀ ਵਾਲੀ ਵਾਰਸ ਨਹੀਂ ਹੈਗਾ ਬੈਗ ਦਾ। ਇਸ ਕਰਕੇ ਇਨਫੋਰਮ ਅਸੀਂ ਪੁਲਿਸ ਨੂੰ ਕਰ ਦਿੱਤਾ ਹੋਇਆ।
ਹੁਣ ਆਏ ਪੁਲਿਸ ਅਧਿਕਾਰੀ ਆਏ ਕੀ ਕਹਿੰਦੇ?
ਹਾਂ, ਪੁਲਿਸ ਅਧਿਕਾਰੀ ਆਏ ਆ ਜੀ, ਕਰਦੇ ਪਏ, ਚੈਕਿੰਗ ਕਰਦੇ ਪਏ ਆ, ਪਿੱਛੇ ਕੈਮਰੇ ਵੀ ਲੱਗੇ ਆ। ਸਾਡਾ ਕਹਿਣ ਦਾ ਮੋਟਿਵ ਸੀ ਕੋਈ ਸਨਸਨੀ ਨਾ ਫੈਲੇ ਬਸ। ਕੋਈ ਡੇਢ ਘੰਟਾ ਇੱਕ ਬੈਗ ਪਿਆ ਸੜਕ ਤੇ, ਰੋਡ ਤੇ, ਕਾਫੀ ਵੱਡਾ ਬੈਗ ਆ, ਤੁਸੀਂ ਦੇਖ ਹੀ ਸਕਦੇ ਹੋ ਤੁਸੀਂ।
ਜਿਸ ਤਰ੍ਹਾਂ ਜਿਸ ਤਰ੍ਹਾਂ ਛੱਬੀ ਜਨਵਰੀ ਵੀ ਹੈਗੀ ਲੱਗ ਜਾਣਾ ਆ ਰਹੀ।
ਹਾਂ, ਕੁਝ ਵੀ ਐਨੀਥਿੰਗ ਪੋਸੀਬਲ ਹੋ ਸਕਦਾ, ਕੁਝ ਵੀ।
ਅੱਜ ਸਾਨੂੰ ਇੱਕ ਸਾਡੇ ਚੰਗੇ ਸ਼ਹਿਰੀ ਨੇ ਇੱਕ ਇਨਫੋਰਮੇਸ਼ਨ ਦਿੱਤੀ ਵੀ ਕਿ ਇੱਕ ਲਵਾਰਸ ਬੈਗ ਜਿਹੜਾ ਹੈਗਾ ਟ੍ਰਿਨਿਟੀ ਸਕੂਲ ਮੇਹਰ ਚੰਦ ਰੋਡ 'ਤੇ ਜਿਹੜਾ ਪਿਆ ਆ ਸ਼ੱਕੀ ਹਾਲਤ 'ਚ, ਅਤੇ ਉਹ ਦਿੱਤੀ ਇਨਫੋਰਮੇਸ਼ਨ, ਜਿਸ 'ਤੇ ਅਸੀਂ ਸਾਡੇ ਐਸ ਐਚ ਓ ਸਾਹਿਬ ਅਤੇ ਪੁਲਿਸ ਪਾਰਟੀ ਪੀ ਸੀ ਆਰ ਜਿਹੜਾ ਸਾਰੇ ਮੌਕੇ 'ਤੇ ਗਏ। ਨਾਲ ਅਸੀਂ ਜਿਹੜੀ ਬੰਬ ਸਕੁਆਡ ਟੀਮ ਹੈ ਉਹਨੂੰ ਵੀ ਲੈ ਕੇ ਗਏ ਸੀ ਅਤੇ ਜਦੋਂ ਉਹਦੀ ਤਲਾਸ਼ੀ ਕਰਨ 'ਤੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੇ ਕੁਛ ਕੱਪੜੇ ਵਗੈਰਾ ਲੇਡੀਜ਼ ਦੇ ਮਿਲੇ ਨੇ। ਇਸ ਕਰਕੇ ਕੋਈ ਜਿਹੜੀ ਉਹ ਇਨਫੋਰਮੇਸ਼ਨ ਸੀ ਜਿਸ ਤਰੀਕੇ ਦੀ, ਉਹਦੇ ਕੋਈ ਇੱਦਾਂ ਦੀ ਸ਼ੱਕੀ ਚੀਜ਼ ਸਾਨੂੰ ਨਹੀਂ ਮਿਲੀ। ਅਸੀਂ ਮੈਂ ਅੱਗੇ ਤੋਂ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਜੇਕਰ ਕੋਈ ਇੱਦਾਂ ਦੀ ਚੀਜ਼ ਕਿਤੇ ਮਿਲੇ ਤਾਂ ਇਸੇ ਤਰੀਕੇ ਨਾਲ ਹੀ ਸਾਨੂੰ ਆਪ ਚੈੱਕ ਕਰਨ ਦੀ ਬਜਾਏ ਸਾਡੇ ਕੋਲੋਂ ਚੈੱਕ ਕਰਵਾ ਲਈਏ ਤਾਂ ਜੋ ਕਿਸੇ ਵੀ ਮਾੜੀ ਘਟਨਾ ਤੋਂ ਬਚਿਆ ਜਾ ਸਕੇ। Thank you.
Sir, ਛੱਬੀ ਜਨਵਰੀ ਆ ਰਹੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋ, ਕੀ ਤਿਆਰੀ ਕੀਤੀ ਉਸ ਬਾਰੇ?
ਅਸੀਂ ਜਿਹੜਾ ਹੈਗਾ ਆਪਣੀ ਡਿਊਟੀ ਜਿਹੜੀ ਆ, ਸਾਡੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈ ਪੀ ਐਸ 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 ਪੀ ਗੁਰਦਾਸਪੁਰ ਸਾਹਿਬ ਨੇ ਜਿਹੜੀਆਂ ਸਾਡੀਆਂ ਡਿਊਟੀਆਂ ਡਬਲ ਕਰਤੀਆਂ ਨੇ ਔਰ ਬੜੀ ਉਹਨਾਂ ਨੇ ਚੌਕਸੀ ਨਾਲ ਡਿਊਟੀ ਕਰਨ ਲਈ ਸਾਨੂੰ ਜਿਹੜੀ ਹਦਾਇਤ ਕੀਤੀ ਹੈ। ਔਰ ਸਾਡਾ ਪੀ ਸੀ ਆਰ, ਜਿਹੜੇ ਸਾਡੇ ਥਾਣੇ ਦੀ ਪੁਲਿਸ ਆ ਜਾਂ ਜਿਹੜੀ ਸਾਡੇ ਦਫ਼ਤਰਾਂ ਤੋਂ ਵੀ ਜਿਹੜੀ ਪੁਲਿਸ ਆ, ਉਹ ਜਿਹੜੀ ਆ ਹੁਣ ਜਿਹੜੀ ਫੀਲਡ ਦੇ ਵਿੱਚ ਹੈਗੀ ਆ। ਅਸੀਂ ਪੂਰੀ ਪ੍ਰੋਮਿਸ ਕਰਦੇ ਹਾਂ ਲੋਕਾਂ ਨਾਲ ਕਿ ਜਿਹੜੀ ਛੱਬੀ ਜਨਵਰੀ ਉਹ ਬੜੀ ਧੂਮਧਾਮ ਨਾਲ ਔਰ ਬੜੇ ਅੱਛੇ ਤਰੀਕੇ ਦੇ ਨਾਲ, ਸੇਫ ਤਰੀਕੇ ਦੇ ਨਾਲ ਜਿਹੜੀ ਹੈਗੀ ਮਨਾਈ ਜਾਏਗੀ।